ਉਧਰ Ludhiana ਦੀ ਅਦਾਲਤ 'ਚ ਅੱਜ ਵੱਡਾ ਪੰਗਾ ਪੈ ਗਿਆ, ਜਦ ਦੋ ਪੇਸ਼ੀ ਭੁਗਤਣ ਆਈਆਂ ਧਿਰਾਂ ਦੇ ਵਿੱਚ ਆਪਸੀ ਝੜਪ ਸ਼ੁਰੂ ਹੋ ਜਾਂਦੀ ਹੈ ਅਤੇ ਗੱਲਬਾਤ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਦੋਹੇ ਧਿਰਾਂ ਇੱਕ ਦੂਸਰੇ ਨੂੰ ਕੜੇ ਮਾਰਨ ਤੱਕ ਜਾਂਦੀਆਂ ਨੇ। ਦੱਸਦੀ ਹੈ ਕਿ ਤਿੰਨ ਸੌ ਸੱਤ ਦੇ ਮਾਮਲੇ ਦੇ ਵਿੱਚ ਪੇਸ਼ੀ ਭੁਗਤਣ ਆਈਆਂ ਦੋ ਧਿਰਾਂ ਦੇ ਵਿੱਚ ਆਪਸੀ ਝੜਪ ਹੋ ਜਾਂਦੀ ਹੈ ਅਤੇ ਇਹ ਦੋਹੇ ਧਿਰਾਂ ਜਗਰਾਉਂ ਨਾਲ ਸੰਬੰਧ ਰੱਖਦੀਆਂ ਨੇ। ਜਗਰਾਉਂ ਦੇ ਵਿੱਚ ਹੀ ਕਿਸੇ ਆਪਸੀ ਗੱਲ ਨੂੰ ਲੈ ਕੇ ਇਹਨਾਂ ਦਾ ਵਿਵਾਦ ਵੱਧ ਜਾਂਦਾ ਹੈ ਅਤੇ ਇਸ ਵਿਵਾਦ ਨੂੰ ਲੈ ਕੇ ਜਦ ਪੁਲਿਸ ਮਾਮਲਾ ਦਰਜ ਕਰਦੀ ਹੈ ਤਾਂ ਤਿੰਨ ਸੌ ਸੱਤ ਦਾ ਮਾਮਲਾ ਦਰਜ ਹੁੰਦਾ ਹੈ, ਜਿਸ ਨੂੰ ਲੈ ਕੇ Ludhiana ਦੀ ਅਦਾਲਤ ਦੇ ਵਿੱਚ ਅੱਜ ਇਹ ਦੋਹੇ ਧਿਰਾਂ ਪੇਸ਼ੀ ਤੇ ਆਈਆਂ ਹੁੰਦੀਆਂ ਹਨ। ਲੇਕਿਨ ਪੇਸ਼ੀ ਭੁਗਤਣ ਆਈਆਂ ਦੋਹੇ ਧਿਰਾਂ ਇੱਕ ਦੂਸਰੇ ਨੂੰ ਦੇਖਦਿਆਂ ਹੀ ਅੱਗ ਬਬੂਲਾ ਹੋ ਜਾਂਦੀਆਂ ਹਨ ਅਤੇ ਅੱਗ ਬਬੂਲਾ ਹੁੰਦਿਆਂ ਹੀ ਇੱਕ ਦੂਸਰੇ ਦੇ ਉੱਤੇ ਹਮਲਾ ਕਰ ਦਿੰਦੀਆਂ ਹਨ ਅਤੇ ਇਹ ਹੱਥੋਂ ਪਾਈ ਜਾਨਲੇਵਾ ਵੀ ਬਣ ਜਾਂਦੀ ਹੈ, ਜਿੱਥੇ ਕਿ ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀਆਂ ਵੱਲੋਂ ਇਹਨਾਂ ਦੋਹਾਂ ਧਿਰਾਂ ਨੂੰ ਆਪਸ 'ਚੋਂ ਛੁਡਾਇਆ ਜਾਂਦਾ ਹੈ ਅਤੇ ਦੋਹਾਂ ਧਿਰਾਂ ਨੂੰ ਸ਼ਾਂਤ ਵੀ ਕਰਵਾਇਆ ਜਾਂਦਾ ਹੈ। ਲੇਕਿਨ ਕਿਤੇ ਨਾ ਕਿਤੇ ਮਾਹੌਲ ਕਾਫੀ ਜ਼ਿਆਦਾ ਤਣਾਅਪੂਰਨ ਹੋ ਜਾਂਦਾ ਹੈ। ਤਾਂ ਕੀ ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ, ਆਖਿਰ ਕਿਸ ਤਰ੍ਹਾਂ ਇਹ ਪੂਰਾ ਦਾ ਪੂਰਾ ਮਾਮਲਾ ਭਖਿਆ, ਸਾਰੀ ਜਾਣਕਾਰੀ ਪੁਲਿਸ ਅਧਿਕਾਰੀ ਵੱਲੋਂ ਅਤੇ ਜਾਂਚ ਅਧਿਕਾਰੀ ਵੱਲੋਂ ਦਿੱਤੀ ਗਈ ਹੈ। ਕੀ ਕੁਝ ਜਾਣਕਾਰੀ ਦੇ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਦੇ ਵਿੱਚ ਲੜਾਈ ਝਗੜਾ ਹੋਇਆ, ਕੋਈ ਜਾਣਕਾਰੀ ਹੈ ਕਿਉਂ ਹੋਇਆ, ਕੌਣ ਸੀ ਬੰਦੇ?
ਮੈਂ ਤਾਂ ਕੋਰਟ 'ਚ ਸੀਗਾ ਅੰਦਰ, ਚੀਕਾਂ ਚਹਾੜੇ ਪੈ ਰਹੇ ਸੀ।
ਜੀ। ਜੀ।
ਬਾਹਰ ਨਿਕਲ ਕੇ ਦੇਖਿਆ ਤਾਂ ਕਿਸੇ ਬੰਦੇ ਨੂੰ ਕੁੱਟ ਕੇ ਪੱਚੀ ਤੀਹ ਬੰਦੇ ਭੱਜੇ ਜਾਂਦੇ ਸੀ।
ਅੱਛਾ ਜੀ।
ਐਂਡ ਉੱਥੇ ਸੀਸੀਟੀਵੀ ਹੈ, ਸਭ ਆ ਜਾਊਗਾ।
ਅੱਛਾ ਜੀ, ਇਹ ਕੋਰਟ ਦੇ ਬਾਹਰ ਹੀ ਹੋਇਆ?
ਰੰਗ ਰੰਗ- ਰੰਗਲਾ ਪੰਜਾਬ ਹੈ, ਬਹੁਤ ਰੰਗਲਾ ਹੈ।
ਹਾਂਜੀ, ਇਹ ਜੀ ਜੀ
ਹਲੇ ਹੋਰ ਦੇਖਿਓ ਆ, ਤੁਹਾਡੇ ਵੀ ਖੋਹ ਖੂ ਕੇ ਭੱਜਣਗੇ, ਦੇਖਿਓ ਕੀ ਹੋਊਗਾ।
ਜੀ ਜੀ, ਤੇ ਇਹ ਪੁਲਿਸ ਦੀ ਮੌਜੂਦਗੀ 'ਚ?
ਪੁਲਿਸ ਦੀ ਮੌਜੂਦਗੀ 'ਚ ਹੁਣ ਜਾਇਦਾਦਾਂ ਤੇ ਕਬਜ਼ੇ ਹੁੰਦੇ ਆ।
ਜੀ।
ਆ ਖੜੇ ਆ ਇੱਕ, ਇਹਨਾਂ ਦੀ ਜਾਇਦਾਦ ਤੇ ਕਬਜ਼ੇ ਕੀਤੇ ਹੋਏ ਆ।
ਜੀ।
ਇੱਕ ਉਹ ਮੇਰੇ ਕੋਲ ਉੱਤੇ ਆਈ ਬੈਠੀ ਆ, ਉਹਦੇ ਤੇ ਜਾਇਦਾਦ ਤੇ ਕਬਜ਼ਾ।
ਅੱਛਾ ਜੀ।
ਵੀਹ ਵੀਹ ਕਰੋੜ, ਚਾਰ ਚਾਲੀ ਕਰੋੜ ਦੀ ਪ੍ਰਾਪਰਟੀ ਹੈ।
ਜੀ।
ਪੁਲਿਸ ਦੇ ਨਾਲ ਰਲ ਕੇ ਕਬਜ਼ੇ ਹੁੰਦੇ ਆ।
ਜੀ।
ਕਬਜ਼ੇ ਹੋ ਕੇ ਵਿਚਾਰਿਆਂ ਨੂੰ ਪੱਚੀ ਪੈਸੇ ਦੇ ਕੇ ਸਾਰ ਸੂਰ ਦਿੰਦੇ ਆ।
ਜੀ।
ਇਹ ਡਾਕੂ ਡਾਕੂਆਂ ਦਾ ਰਾਜ ਹੈ ਅੱਜ।
ਜੀ।
ਇਹ ਰਾਜ ਨਾ, ਇਹ ਕਨਸਟੀਟਿਊਸ਼ਨ ਦਾ ਰਾਜ ਨਹੀਂ ਹੈ, ਇਹ ਚੰਬਲ ਘਾਟੀ ਦਾ ਰਾਜ ਹੈ।
ਪਤਾ ਲੱਗਿਆ ਕੋਰਟ ਦੇ ਵਿੱਚ ਕੋਈ ਲੜਾਈ ਝਗੜਾ ਹੋਇਆ ਸੀ, ਹੋਇਆ ਕੀ ਸੀਗਾ ਸਰ?
ਉੱਥੇ ਦੋਨਾਂ ਦੀ ਦੋਨਾਂ ਪਾਰਟੀਆਂ ਦੀ ਨਾ ਕੋਈ ਆਪਸ ਵਿੱਚ ਪਹਿਲਾਂ ਹੀ ਲੜਾਈ ਸੀ, ਤਿੰਨ ਸੌ ਸੱਤ ਦਾ ਮੁਕੱਦਮਾ ਸੀ ਤੇ ਉਹਦੇ ਮੁਕੱਦਮੇ ਦੇ ਸੰਬੰਧ ਵਿੱਚ ਅਸੀਂ ਇਹਨਾਂ ਵੈਰੀਫਾਈ ਕਰ ਰਹੇ ਹੈਗੇ ਵੀ ਕਿਹੜੇ ਪਾਰਟੀਆਂ ਕਿਹੜੇ ਹੈਗੇ ਆ।
ਠੀਕ ਹੈ ਜੀ।
ਦੋ ਬੰਦਿਆਂ ਦੇ ਨਾਰਮਲ ਸੱਟਾਂ ਲੱਗੀਆਂ, ਉਹ ਆਪਾਂ ਨੂੰ ਸਿਵਲ ਹਸਪੀਟਲ ਭੇਜ ਦਿੱਤਾ ਹੈ।
ਠੀਕ ਹੈ ਜੀ। ਅੱਛਾ ਜੀ, ਤੇ ਸਰ ਜਿਹੜੀਆਂ ਦੋ ਪਾਰਟੀਆਂ ਲੜੀਆਂ, ਉਹ ਦੋਨੋਂ ਇੱਥੇ ਪੇਸ਼ੀ ਭੁਗਤਣ ਆਏ ਸੀਗੇ?
ਹਾਂਜੀ ਹਾਂਜੀ, ਦੋਨਾਂ ਦੀਆਂ ਤਰੀਕ ਸੀਗੀ ਅੱਜ ਦੀ ਜੀ।
ਅੱਛਾ ਜੀ, ਦੋਨਾਂ ਦੀ ਤਰੀਕ ਸੀ।
ਹਾਂਜੀ।
ਠੀਕ ਹੈ ਜੀ।
ਮਤਲਬ ਉਹਨਾਂ ਵੱਲੋਂ ਕਿਸੇ ਬੰਦੇ ਵੱਲੋਂ ਬੰਦੇ ਬੁਲਾਏ ਗਏ, ਬਾਹਰੋਂ ਬੰਦੇ ਆ ਕੇ ਕੁੱਟ ਕੇ ਗਏ ਜਾਂ ਕਿਸ ਕਿਸ ਤਰ੍ਹਾਂ ਆਪਸ 'ਚ ਝਗੜਾ ਹੋਇਆ?
ਇਹ ਹਜੇ ਵੈਰੀਫਾਈ ਕਰ ਰਹੇ ਹੈਗੇ ਐਵੇਂ ਆਪਾਂ ਹਜੇ ਉਹਨਾਂ ਬਾਰੇ ਪਤਾ ਕਰ ਰਹੇ ਹਾਂ ਵੀ ਕਿਹੜੇ ਬੰਦੇ ਸੀ, ਦੋਨਾਂ ਪਾਰਟੀਆਂ ਦੇ ਕਿਹੜੇ ਹੈਗੇ, ਕਿਹੜੇ ਮੁਕੱਦਮੇ ਦੇ ਵਿੱਚ ਆਏ ਹੈਗੇ ਆ, ਕਿੰਨੇ ਬੰਦੇ ਹੈਗੇ, ਉਹਨਾਂ ਦਾ ਆਪਾਂ ਸਾਰੇ ਵੈਰੀਫਾਈ ਕਰ ਰਹੇ ਹਾਂ।
ਸਰ ਇਹ ਕਿਹੜੇ ਫਲੋਰ ਤੇ ਹੋਇਆ ਤੇ ਕਦੋਂ ਹੋਇਆ?
ਇਹ ਫਸਟ ਫਲੋਰ ਤੇ ਹੋਇਆ, ਪ੍ਰੀਤੀ ਸਜੂਗਾ ਦੀ ਕੋਰਟ ਦੇ ਵਿੱਚ ਹੋਇਆ ਹੈਗਾ।
ਠੀਕ ਹੈ, ਥੋੜ੍ਹਾ ਥੱਲੇ ਕਰਿਓ।
ਹਾਂਜੀ।
ਠੀਕ ਹੈ ਜੀ।
ਹਾਂਜੀ, ਬਾਹਰ ਹੋਇਆ ਕੋਰਟ ਦੇ, ਕੋਰਟ ਦੇ ਬਾਹਰ ਹੀ ਹੋਇਆ।
ਕੋਰਟ ਦੇ ਬਾਹਰ ਹੋਇਆ। ਤੇ ਸਰ ਤੇ ਸਰ ਜਿਨ੍ਹਾਂ ਦੋਨਾਂ ਦੇ ਸੱਟਾਂ ਲੱਗੀਆਂ, ਉਹ ਨੋਰਮਲ ਸੱਟਾਂ ਜਾਂ ਜ਼ਿਆਦਾ?
ਨਾਰਮਲ ਸੱਟਾਂ ਹੈਗੀਆਂ, ਉਹਨਾਂ ਨੂੰ ਸਿਵਲ ਹਸਪੀਟਲ ਪੰਜਾਬ ਭੇਜ ਦਿੱਤਾ ਗਿਆ।
ਹਾਂ, ਕੜੇ ਕੁੜੇ ਮਾਰੇ ਗਏ ਦੋਨਾਂ ਪਾਰਟੀਆਂ ਦੇ। ਹਾਂਜੀ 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 ਹਾਂਜੀ।
ਦੋਨਾਂ ਪਾਰਟੀਆਂ ਦੇ? ਤੇ ਸਰ
ਉਹਨੂੰ ਉਸ ਤੋਂ ਬਾਅਦ ਦੇਖਦੇ ਹਾਂ, ਸਾਰੀ ਕਾਰਵਾਈ ਕਰਾਂਗੇ ਜੀ ਦੋਨਾਂ ਪਾਰਟੀਆਂ ਦਾ।
ਤੇ ਸਰ, ਜਿਹੜਾ ਤਿੰਨ ਸੌ ਸੱਤ ਦਾ ਮਾਮਲਾ ਤੁਸੀਂ ਕਹਿ ਰਹੇ ਹੋ, ਇਹ ਕਿਹੜੇ ਥਾਣੇ ਦਾ ਕੁਝ ਪਤਾ ਜੀ?
ਹਾਂ, ਜਗਰਾਉਂ ਥਾਣੇ ਦਾ ਪਤਾ ਲੱਗਿਆ ਸੀਗਾ, ਇੱਕ ਸੌ ਉੱਨੀ ਵਟਾ ਇਹ ਬਾਈ ਆ ਮੁਕੱਦਮਾ ਨੰਬਰ ਹੈਗਾ ਜੀ।
ਅੱਛਾ ਜੀ, ਤੇ ਉਹਨਾਂ ਦੇ ਨਾਂ ਨੂੰ ਜੀ ਜਿਨ੍ਹਾਂ ਦੇ ਜਿਨ੍ਹਾਂ ਦੇ ਉਹਨਾਂ ਦੇ ਨਾਂ ਨੂੰ ਜਿਨ੍ਹਾਂ ਦੇ ਸੱਟਾਂ ਲੱਗੀਆਂ, ਜਿਹੜੇ ਭੁਗਤਣ ਆਏ ਸੀ?
ਇੱਕ ਸੌ ਤਰਿਆਨਵੇਂ ਬਟਾ ਬਾਈ। ਉਹ- ਉਹਨਾਂ ਦੇ ਵਿੱਚ ਹਜੇ ਵੈਰੀਫਾਈ ਕਰਦੇ ਨਾ, ਉਹਨਾਂ ਦੇ ਨਾਂ ਦਾ ਪਤਾ ਨਹੀਂ। ਉਹ ਤਿੰਨ ਬੰਦੇ ਭੇਜੇ ਹੈਗੇ ਹੈਗੇ ਗੋਬਿੰਦ ਸਿੰਘ ਤੇ ਬਲਜੀਤ ਤੇ ਗੁਰਮੇਲ, ਜਿਨ੍ਹਾਂ ਦੇ ਸੱਟਾਂ ਲੱਗੀਆਂ ਹੈ।
ਤੇ ਕਿਹੜੇ ਸਿਵਲ ਹਸਪੀਟਲ ਭੇਜੇ? ਜਗਰਾਉਂ?
ਸਿਵਲ ਸਿਵਲ ਹਸਪੀਟਲ ਇੱਥੇ ਲੁਧਿਆਣੇ।
ਲੁਧਿਆਣੇ। ਤੇ ਆਏ ਹੋ ਜਗਰਾਉਂ ਤੋਂ ਸੀਗੇ?
ਹਾਂਜੀ, ਆਏ ਜਗਰਾਉਂ ਤੋਂ ਆਏ ਸੀਗੇ ਜੀ ਸਰ।
ਠੀਕ ਹੈ ਜੀ।
ਤੇ ਜਿਹੜੇ ਫੱਟੜ ਹੋਏ ਆ ਸਰ, ਇਹ ਦੋਵੇਂ ਇੱਕੋ ਪਾਰਟੀ ਦੇ, ਦੋਨਾਂ ਦੋਨਾਂ ਪਾਰਟੀ ਦੇ ਬੰਦੇ?
ਹਾਂਜੀ। ਇੱਕੋ ਪਾਰਟੀ ਦੇ।
ਇੱਕੋ ਪਾਰਟੀ ਦੇ ਬੰਦੇ ਫੱਟੜ ਹੋਏ ਆ।
ਹਾਂ, ਹਜੇ ਵੈਰੀਫਾਈ ਕਰ ਰਹੇ ਹਾਂ। ਵੈਸੇ ਇੱਕੋ ਪਾਰਟੀ ਦੇ ਜਦੋਂ ਇਕੱਠੇ ਸੀਗੇ ਬੈਠੇ, ਫਿਰ ਤਾਂ ਇੱਕੋ ਪਾਰਟੀ ਦੇ ਹੋਣਗੇ ਜੀ।
ਉਧਰ Ludhiana ਦੀ ਅਦਾਲਤ 'ਚ ਅੱਜ ਵੱਡਾ ਪੰਗਾ ਪੈ ਗਿਆ, ਜਦ ਦੋ ਪੇਸ਼ੀ ਭੁਗਤਣ ਆਈਆਂ ਧਿਰਾਂ ਦੇ ਵਿੱਚ ਆਪਸੀ ਝੜਪ ਸ਼ੁਰੂ ਹੋ ਜਾਂਦੀ ਹੈ ਅਤੇ ਗੱਲਬਾਤ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਦੋਹੇ ਧਿਰਾਂ ਇੱਕ ਦੂਸਰੇ ਨੂੰ ਕੜੇ ਮਾਰਨ ਤੱਕ ਜਾਂਦੀਆਂ ਨੇ। ਦੱਸਦੀ ਹੈ ਕਿ ਤਿੰਨ ਸੌ ਸੱਤ ਦੇ ਮਾਮਲੇ ਦੇ ਵਿੱਚ ਪੇਸ਼ੀ ਭੁਗਤਣ ਆਈਆਂ ਦੋ ਧਿਰਾਂ ਦੇ ਵਿੱਚ ਆਪਸੀ ਝੜਪ ਹੋ ਜਾਂਦੀ ਹੈ ਅਤੇ ਇਹ ਦੋਹੇ ਧਿਰਾਂ ਜਗਰਾਉਂ ਨਾਲ ਸੰਬੰਧ ਰੱਖਦੀਆਂ ਨੇ। ਜਗਰਾਉਂ ਦੇ ਵਿੱਚ ਹੀ ਕਿਸੇ ਆਪਸੀ ਗੱਲ ਨੂੰ ਲੈ ਕੇ ਇਹਨਾਂ ਦਾ ਵਿਵਾਦ ਵੱਧ ਜਾਂਦਾ ਹੈ ਅਤੇ ਇਸ ਵਿਵਾਦ ਨੂੰ ਲੈ ਕੇ ਜਦ ਪੁਲਿਸ ਮਾਮਲਾ ਦਰਜ ਕਰਦੀ ਹੈ ਤਾਂ ਤਿੰਨ ਸੌ ਸੱਤ ਦਾ ਮਾਮਲਾ ਦਰਜ ਹੁੰਦਾ ਹੈ, ਜਿਸ ਨੂੰ ਲੈ ਕੇ Ludhiana ਦੀ ਅਦਾਲਤ ਦੇ ਵਿੱਚ ਅੱਜ ਇਹ ਦੋਹੇ ਧਿਰਾਂ ਪੇਸ਼ੀ ਤੇ ਆਈਆਂ ਹੁੰਦੀਆਂ ਹਨ। ਲੇਕਿਨ ਪੇਸ਼ੀ ਭੁਗਤਣ ਆਈਆਂ ਦੋਹੇ ਧਿਰਾਂ ਇੱਕ ਦੂਸਰੇ ਨੂੰ ਦੇਖਦਿਆਂ ਹੀ ਅੱਗ ਬਬੂਲਾ ਹੋ ਜਾਂਦੀਆਂ ਹਨ ਅਤੇ ਅੱਗ ਬਬੂਲਾ ਹੁੰਦਿਆਂ ਹੀ ਇੱਕ ਦੂਸਰੇ ਦੇ ਉੱਤੇ ਹਮਲਾ ਕਰ ਦਿੰਦੀਆਂ ਹਨ ਅਤੇ ਇਹ ਹੱਥੋਂ ਪਾਈ ਜਾਨਲੇਵਾ ਵੀ ਬਣ ਜਾਂਦੀ ਹੈ, ਜਿੱਥੇ ਕਿ ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀਆਂ ਵੱਲੋਂ ਇਹਨਾਂ ਦੋਹਾਂ ਧਿਰਾਂ ਨੂੰ ਆਪਸ 'ਚੋਂ ਛੁਡਾਇਆ ਜਾਂਦਾ ਹੈ ਅਤੇ ਦੋਹਾਂ ਧਿਰਾਂ ਨੂੰ ਸ਼ਾਂਤ ਵੀ ਕਰਵਾਇਆ ਜਾਂਦਾ ਹੈ। ਲੇਕਿਨ ਕਿਤੇ ਨਾ ਕਿਤੇ ਮਾਹੌਲ ਕਾਫੀ ਜ਼ਿਆਦਾ ਤਣਾਅਪੂਰਨ ਹੋ ਜਾਂਦਾ ਹੈ। ਤਾਂ ਕੀ ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ, ਆਖਿਰ ਕਿਸ ਤਰ੍ਹਾਂ ਇਹ ਪੂਰਾ ਦਾ ਪੂਰਾ ਮਾਮਲਾ ਭਖਿਆ, ਸਾਰੀ ਜਾਣਕਾਰੀ ਪੁਲਿਸ ਅਧਿਕਾਰੀ ਵੱਲੋਂ ਅਤੇ ਜਾਂਚ ਅਧਿਕਾਰੀ ਵੱਲੋਂ ਦਿੱਤੀ ਗਈ ਹੈ। ਕੀ ਕੁਝ ਜਾਣਕਾਰੀ ਦੇ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਦੇ ਵਿੱਚ ਲੜਾਈ ਝਗੜਾ ਹੋਇਆ, ਕੋਈ ਜਾਣਕਾਰੀ ਹੈ ਕਿਉਂ ਹੋਇਆ, ਕੌਣ ਸੀ ਬੰਦੇ?
ਮੈਂ ਤਾਂ ਕੋਰਟ 'ਚ ਸੀਗਾ ਅੰਦਰ, ਚੀਕਾਂ ਚਹਾੜੇ ਪੈ ਰਹੇ ਸੀ।
ਜੀ। ਜੀ।
ਬਾਹਰ ਨਿਕਲ ਕੇ ਦੇਖਿਆ ਤਾਂ ਕਿਸੇ ਬੰਦੇ ਨੂੰ ਕੁੱਟ ਕੇ ਪੱਚੀ ਤੀਹ ਬੰਦੇ ਭੱਜੇ ਜਾਂਦੇ ਸੀ।
ਅੱਛਾ ਜੀ।
ਐਂਡ ਉੱਥੇ ਸੀਸੀਟੀਵੀ ਹੈ, ਸਭ ਆ ਜਾਊਗਾ।
ਅੱਛਾ ਜੀ, ਇਹ ਕੋਰਟ ਦੇ ਬਾਹਰ ਹੀ ਹੋਇਆ?
ਰੰਗ ਰੰਗਲਾ ਪੰਜਾਬ ਹੈ, ਬਹੁਤ ਰੰਗਲਾ ਹੈ।
ਹਾਂਜੀ, ਇਹ ਕੋ ਜੀ ਜੀ
ਹਲੇ ਹੋਰ ਦੇਖਿਓ ਆ, ਤੁਹਾਡੇ ਵੀ ਖੋ ਖੋ ਕੇ ਭੱਜਣਗੇ, ਦੇਖਿਓ ਕੀ ਹੋਊਗਾ।
ਜੀ ਜੀ। ਤੇ ਇਹ ਪੁਲਿਸ ਦੀ ਮੌਜੂਦਗੀ 'ਚ?
ਪੁਲਿਸ ਦੀ ਮੌਜੂਦਗੀ 'ਚ ਹੁਣ ਜਾਇਦਾਦਾਂ ਤੇ ਕਬਜ਼ੇ ਹੁੰਦੇ ਆ।
ਜੀ।
ਆ ਖੜੇ ਆ ਇੱਕ, ਇਹਨਾਂ ਦੀ ਜਾਇਦਾਦ ਤੇ ਕਬਜ਼ੇ ਕੀਤੇ ਹੋਏ ਆ।
ਜੀ।
ਇੱਕ ਉਹ ਮੇਰੇ ਕੋਲ ਉੱਤੇ ਆਈ ਬੈਠੀ ਆ, ਉਹਦੇ ਤੇ ਜਾਇਦਾਦ ਤੇ ਕਬਜ਼ਾ।
ਅੱਛਾ ਜੀ।
ਵੀਹ ਵੀਹ ਕਰੋੜ, ਚਾਰ ਚਾਲੀ ਕਰੋੜ ਦੀ ਪ੍ਰਾਪਰਟੀ ਹੈ।
ਜੀ।
ਪੁਲਿਸ ਦੇ ਨਾਲ ਰਲ ਕੇ ਕਬਜ਼ੇ ਹੁੰਦੇ ਆ।
ਜੀ।
ਕਬਜ਼ੇ ਹੋ ਕੇ ਵਿਚਾਰਿਆਂ ਨੂੰ ਪੱਚੀ ਪੈਸੇ ਦੇ ਕੇ ਸਾਰ ਸੂਰ ਦਿੰਦੇ ਆ।
ਜੀ।
ਇਹ ਡਾਕੂ ਡਾਕੂਆਂ ਦਾ ਰਾਜ ਹੈ ਅੱਜ।
ਜੀ।
ਇਹ ਰਾਜ ਨਾ, ਇਹ ਕਨਸਟੀਟਿਊਸ਼ਨ ਦਾ ਰਾਜ ਨਹੀਂ ਹੈ, ਇਹ ਚੰਬਲ ਘਾਟੀ ਦਾ ਰਾਜ ਹੈ।
ਪਤਾ ਲੱਗਿਆ ਕੋਰਟ ਦੇ ਵਿੱਚ ਕੋਈ ਲੜਾਈ ਝਗੜਾ ਹੋਇਆ ਸੀ, ਹੋਇਆ ਕੀ ਸੀਗਾ ਸਰ?
ਉੱਥੇ ਦੋਨਾਂ ਦੀ ਦੋਨਾਂ ਪਾਰਟੀਆਂ ਦੀ ਨਾ ਕੋਈ ਆਪਸ ਵਿੱਚ ਪਹਿਲਾਂ ਹੀ ਲੜਾਈ ਸੀ, ਤਿੰਨ ਸੌ ਸੱਤ ਦਾ ਮੁਕੱਦਮਾ ਸੀ ਤੇ ਉਹਦੇ ਮੁਕੱਦਮੇ ਦੇ ਸੰਬੰਧ ਵਿੱਚ ਅਸੀਂ ਨਾ ਵੈਰੀਫਾਈ ਕਰ ਰਹੇ ਹੈਗੇ ਵੀ ਕਿਹੜੇ ਪਾਰਟੀਆਂ ਕਿਹੜੇ ਹੈਗੇ ਆ।
ਠੀਕ ਹੈ ਜੀ।
ਦੋ ਬੰਦਿਆਂ ਦੇ ਨਾਰਮਲ ਸੱਟਾਂ ਲੱਗੀਆਂ, ਉਹ ਆਪਾਂ ਨੂੰ ਸਿਵਲ ਹਸਪੀਟਲ ਭੇਜ ਦਿੱਤਾ ਹੈ।
ਠੀਕ ਹੈ ਜੀ। ਅੱਛਾ ਜੀ, ਤੇ ਸਰ ਜਿਹੜੀਆਂ ਦੋ ਪਾਰਟੀਆਂ ਲੜੀਆਂ, ਉਹ ਦੋਨੋਂ ਇੱਥੇ ਪੇਸ਼ੀ ਭੁਗਤਣ ਆਏ ਸੀਗੇ?
ਹਾਂਜੀ ਹਾਂਜੀ, ਦੋਨਾਂ ਦੀਆਂ ਤਰੀਕ ਸੀਗੀ ਅੱਜ ਦੀ ਜੀ।
ਅੱਛਾ ਜੀ, ਦੋਨਾਂ ਦੀ ਤਰੀਕ ਸੀ।
ਹਾਂਜੀ।
ਠੀਕ ਹੈ ਜੀ।
ਮਤਲਬ ਉਹਨਾਂ ਵੱਲੋਂ ਕਿਸੇ ਬੰਦੇ ਵੱਲੋਂ ਬੰਦੇ ਬੁਲਾਏ ਗਏ, ਬਾਹਰੋਂ ਬੰਦੇ ਆ ਕੇ ਕੁੱਟ ਕੇ ਗਏ ਜਾਂ ਕਿਸ ਕਿਸ ਤਰ੍ਹਾਂ ਆਪਸ 'ਚ ਝਗੜਾ ਹੋਇਆ?
ਇਹ ਹਜੇ ਵੈਰੀਫਾਈ ਕਰ ਰਹੇ ਹੈਗੇ ਐਵੇਂ ਆਪਾਂ ਉਹਨਾਂ ਬਾਰੇ ਪਤਾ ਕਰ ਰਹੇ ਹਾਂ ਵੀ ਕਿਹੜੇ ਬੰਦੇ ਸੀ, ਦੋਨਾਂ ਪਾਰਟੀਆਂ ਦੇ ਕਿਹੜੇ ਹੈਗੇ, ਕਿਹੜੇ ਮੁਕੱਦਮੇ ਦੇ ਵਿੱਚ ਆਏ ਹੈਗੇ ਆ, ਕਿੰਨੇ ਬੰਦੇ ਹੈਗੇ, ਉਹਨਾਂ ਦਾ ਆਪਾਂ ਸਾਰੇ ਵੈਰੀਫਾਈ ਕਰ ਰਹੇ ਹਾਂ।
ਸਰ, ਇਹ ਕਿਹੜੇ ਫਲੋਰ ਤੇ ਹੋਇਆ ਤੇ ਕਦੋਂ ਹੋਇਆ?
ਇਹ ਫਸਟ ਫਲੋਰ ਤੇ ਹੋਇਆ, ਪ੍ਰੀਤੀ ਸਜੂਗਾ ਦੀ ਕੋਰਟ ਦੇ ਵਿੱਚ ਹੋਇਆ ਹੈਗਾ।
ਠੀਕ ਹੈ, ਥੋੜ੍ਹਾ ਥੱਲੇ ਕਰੀਏ।
ਹਾਂਜੀ।
ਠੀਕ ਹੈ ਜੀ।
ਹਾਂਜੀ, ਬਾਹਰ ਹੋਇਆ ਕੋਰਟ ਦੇ, ਕੋਰਟ ਦੇ ਬਾਹਰ ਹੀ ਹੋਇਆ।
ਕੋਰਟ ਦੇ ਬਾਹਰ ਹੋਇਆ। ਤੇ ਸਰ ਤੇ ਸਰ ਜਿਨ੍ਹਾਂ ਦੋਨਾਂ ਦੇ ਸੱਟਾਂ ਲੱਗੀਆਂ, ਉਹ ਨੋਰਮਲ ਸੱਟਾਂ ਜਾਂ ਜ਼ਿਆਦਾ?
ਨੋਰਮਲ ਸੱਟਾਂ ਹੈਗੀਆਂ, ਉਹਨਾਂ ਨੂੰ ਸਿਵਲ ਹਸਪੀਟਲ ਪੰਜਾਬ ਭੇਜ ਦਿੱਤਾ ਗਿਆ। ਹਾਂ, ਕੜੇ ਕੁੜੇ ਮਾਰੇ ਗਏ ਦੋਨਾਂ ਪਾਰਟੀਆਂ ਦੇ। ਹਾਂਜੀ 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 ਹਾਂਜੀ।
ਦੋਨਾਂ ਪਾਰਟੀਆਂ ਦੇ? ਤੇ ਸਰ
ਉਹਨੂੰ ਉਸ ਤੋਂ ਬਾਅਦ ਦੇਖਦੇ ਹਾਂ, ਸਾਰੀ ਕਾਰਵਾਈ ਕਰਾਂਗੇ ਜੀ ਦੋਨਾਂ ਪਾਰਟੀਆਂ ਦਾ।
ਤੇ ਸਰ, ਜਿਹੜਾ ਤਿੰਨ ਸੌ ਸੱਤ ਦਾ ਮਾਮਲਾ ਤੁਸੀਂ ਕਹਿ ਰਹੇ ਹੋ, ਇਹ ਕਿਹੜੇ ਥਾਣੇ ਦਾ ਕੁਝ ਪਤਾ ਜੀ?
ਹਾਂ, ਜਗਰਾਉਂ ਥਾਣੇ ਦਾ ਪਤਾ ਲੱਗਿਆ ਸੀਗਾ, ਇੱਕ ਸੌ ਉੱਨੀ ਵਟਾ ਇਹ ਬਾਈ ਆ ਮੁਕੱਦਮਾ ਨੰਬਰ ਹੈਗਾ ਜੀ,
ਅੱਛਾ ਜੀ, ਤੇ ਉਹਨਾਂ ਦੇ ਨਾਂ ਨੂੰ ਜੀ ਜਿਨ੍ਹਾਂ ਦੇ ਜਿਨ੍ਹਾਂ ਦੇ ਉਹਨਾਂ ਦੇ ਨਾਂ ਨੂੰ ਜਿਨ੍ਹਾਂ ਦੇ ਸੱਟਾਂ ਲੱਗੀਆਂ, ਜਿਹੜੇ ਭੁਗਤਣ ਆਏ ਸੀ?
ਇੱਕ ਸੌ ਤਰਿਆਨਵੇਂ ਬਟਾ ਬਾਈ। ਉਹ ਉਹਨਾਂ ਦੇ ਵਿੱਚ ਹਜੇ ਵੈਰੀਫਾਈ ਕਰਦੇ ਨਾ, ਉਹਨਾਂ ਦੇ ਨਾਂ ਦਾ ਪਤਾ ਨਹੀਂ। ਉਹ ਤਿੰਨ ਬੰਦੇ ਭੇਜੇ ਹੈਗੇ ਹੈਗੇ ਗੋਬਿੰਦ ਸਿੰਘ ਤੇ ਬਲਜੀਤ ਤੇ ਗੁਰਮੇਲ, ਜਿਨ੍ਹਾਂ ਦੇ ਸੱਟਾਂ ਲੱਗੀਆਂ ਹੈ।
ਤੇ ਕਿਹੜੇ ਸਿਵਲ ਹਸਪੀਟਲ ਭੇਜੇ? ਜਗਰਾਉਂ?
ਸਿਵਲ ਸਿਵਲ ਹਸਪੀਟਲ ਇੱਥੇ ਲੁਧਿਆਣੇ।
ਲੁਧਿਆਣੇ। ਤੇ ਆਏ ਉਹ ਜਗਰਾਉਂ ਤੋਂ ਸੀਗੇ?
ਹਾਂਜੀ, ਆਏ ਜਗਰਾਉਂ ਤੋਂ ਆਏ ਸੀਗੇ ਜੀ ਸਾਰੇ।
ਠੀਕ ਹੈ ਜੀ।
ਤੇ ਜਿਹੜੇ ਫੱਟੜ ਹੋਏ ਆ ਸਰ, ਇਹ ਦੋਵੇਂ ਇੱਕੋ ਪਾਰਟੀ ਦੇ, ਦੋਨਾਂ ਵੱਖ- ਦੋਨਾਂ ਪਾਰਟੀ ਦੇ ਬੰਦੇ ਫੱਟ ਇੱਕੋ ਪਾਰਟੀ ਦੇ ਬੰਦੇ ਫੱਟੜ ਹੋਏ ਆ।
ਹਾਂਜੀ, ਇੱਕੋ ਪਾਰਟੀ ਦੇ। ਹਾਂ, ਅਜੇ ਵੈਰੀਫਾਈ ਕਰ ਰਹੇ ਹਾਂ। ਵੈਸੇ ਇੱਕੋ ਪਾਰਟੀ ਦੇ ਜਦੋਂ ਇਕੱਠੇ ਸੀਗੇ ਬੈਠੇ, ਫਿਰ ਤਾਂ ਇੱਕੋ ਪਾਰਟੀ ਦੇ ਹੋਣਗੇ ਜੀ।
ਉਧਰ Ludhiana ਦੀ ਅਦਾਲਤ 'ਚ ਅੱਜ ਵੱਡਾ ਪੰਗਾ ਪੈ ਗਿਆ, ਜਦ ਦੋ ਪੇਸ਼ੀ ਭੁਗਤਣ ਆਈਆਂ ਧਿਰਾਂ ਦੇ ਵਿੱਚ ਆਪਸੀ ਝੜਪ ਸ਼ੁਰੂ ਹੋ ਜਾਂਦੀ ਹੈ ਅਤੇ ਗੱਲਬਾਤ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਦੋਹੇ ਧਿਰਾਂ ਇੱਕ ਦੂਸਰੇ ਨੂੰ ਕੜੇ ਮਾਰਨ ਤੱਕ ਜਾਂਦੀਆਂ ਨੇ। ਦੱਸਦੀ ਹੈ ਕਿ ਤਿੰਨ ਸੌ ਸੱਤ ਦੇ ਮਾਮਲੇ ਦੇ ਵਿੱਚ ਪੇਸ਼ੀ ਭੁਗਤਣ ਆਈਆਂ ਦੋ ਧਿਰਾਂ ਦੇ ਵਿੱਚ ਆਪਸੀ ਝੜਪ ਹੋ ਜਾਂਦੀ ਹੈ ਅਤੇ ਇਹ ਦੋਹੇ ਧਿਰਾਂ ਜਗਰਾਉਂ ਨਾਲ ਸੰਬੰਧ ਰੱਖਦੀਆਂ ਨੇ। ਜਗਰਾਉਂ ਦੇ ਵਿੱਚ ਹੀ ਕਿਸੇ ਆਪਸੀ ਗੱਲ ਨੂੰ ਲੈ ਕੇ ਇਹਨਾਂ ਦਾ ਵਿਵਾਦ ਵੱਧ ਜਾਂਦਾ ਹੈ ਅਤੇ ਇਸ ਵਿਵਾਦ ਨੂੰ ਲੈ ਕੇ ਜਦ ਪੁਲਿਸ ਮਾਮਲਾ ਦਰਜ ਕਰਦੀ ਹੈ ਤਾਂ ਤਿੰਨ ਸੌ ਸੱਤ ਦਾ ਮਾਮਲਾ ਦਰਜ ਹੁੰਦਾ ਹੈ, ਜਿਸ ਨੂੰ ਲੈ ਕੇ Ludhiana ਦੀ ਅਦਾਲਤ ਦੇ ਵਿੱਚ ਅੱਜ ਇਹ ਦੋਹੇ ਧਿਰਾਂ ਪੇਸ਼ੀ ਤੇ ਆਈਆਂ ਹੁੰਦੀਆਂ ਹਨ। ਲੇਕਿਨ ਪੇਸ਼ੀ ਭੁਗਤਣ ਆਈਆਂ ਦੋਹੇ ਧਿਰਾਂ ਇੱਕ ਦੂਸਰੇ ਨੂੰ ਦੇਖਦਿਆਂ ਹੀ ਅੱਗ ਬਬੂਲਾ ਹੋ ਜਾਂਦੀਆਂ ਹਨ ਅਤੇ ਅੱਗ ਬਬੂਲਾ ਹੁੰਦਿਆਂ ਹੀ ਇੱਕ ਦੂਸਰੇ ਦੇ ਉੱਤੇ ਹਮਲਾ ਕਰ ਦਿੰਦੀਆਂ ਹਨ ਅਤੇ ਇਹ ਹੱਥੋਂ ਪਾਈ ਜਾਨਲੇਵਾ ਵੀ ਬਣ ਜਾਂਦੀ ਹੈ, ਜਿੱਥੇ ਕਿ ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀਆਂ ਵੱਲੋਂ ਇਹਨਾਂ ਦੋਹਾਂ ਧਿਰਾਂ ਨੂੰ ਆਪਸ 'ਚੋਂ ਛੁਡਾਇਆ ਜਾਂਦਾ ਹੈ ਅਤੇ ਦੋਹਾਂ ਧਿਰਾਂ ਨੂੰ ਸ਼ਾਂਤ ਵੀ ਕਰਵਾਇਆ ਜਾਂਦਾ ਹੈ। ਲੇਕਿਨ ਕਿਤੇ ਨਾ ਕਿਤੇ ਮਾਹੌਲ ਕਾਫੀ ਜ਼ਿਆਦਾ ਤਣਾਅਪੂਰਨ ਹੋ ਜਾਂਦਾ ਹੈ। ਤਾਂ ਕੀ ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ, ਆਖਿਰ ਕਿਸ ਤਰ੍ਹਾਂ ਇਹ ਪੂਰਾ ਦਾ ਪੂਰਾ ਮਾਮਲਾ ਭਖਿਆ, ਸਾਰੀ ਜਾਣਕਾਰੀ ਪੁਲਿਸ ਅਧਿਕਾਰੀ ਵੱਲੋਂ ਅਤੇ ਜਾਂਚ ਅਧਿਕਾਰੀ ਵੱਲੋਂ ਦਿੱਤੀ ਗਈ ਹੈ। ਕੀ ਕੁਝ ਜਾਣਕਾਰੀ ਦੇ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਦੇ ਵਿੱਚ ਲੜਾਈ ਝਗੜਾ ਹੋਇਆ, ਕੋਈ ਜਾਣਕਾਰੀ ਹੈ ਕਿਉਂ ਹੋਇਆ, ਕੌਣ ਸੀ ਬੰਦੇ?
ਮੈਂ ਤਾਂ ਕੋਰਟ 'ਚ ਸੀਗਾ ਅੰਦਰ, ਚੀਕਾਂ ਚਹਾੜੇ ਪੈ ਰਹੇ ਸੀ।
ਜੀ। ਜੀ।
ਬਾਹਰ ਨਿਕਲ ਕੇ ਦੇਖਿਆ ਤਾਂ ਕਿਸੇ ਬੰਦੇ ਨੂੰ ਕੁੱਟ ਕੇ ਪੱਚੀ ਤੀਹ ਬੰਦੇ ਭੱਜੇ ਜਾਂਦੇ ਸੀ।
ਅੱਛਾ ਜੀ।
ਐਂਡ ਉੱਥੇ ਸੀਸੀਟੀਵੀ ਹੈ, ਸਭ ਆ ਜਾਊਗਾ।
ਅੱਛਾ ਜੀ, ਇਹ ਕੋਰਟ ਦੇ ਬਾਹਰ ਹੀ ਹੋਇਆ ਜੀ?
ਰੰਗ ਰੰਗਲਾ ਪੰਜਾਬ ਹੈ, ਬਹੁਤ ਰੰਗਲਾ ਹੈ।
ਹਾਂਜੀ, ਇਹ ਕੋ ਜੀ ਜੀ
ਹਲੇ ਹੋਰ ਦੇਖਿਓ, ਆ ਤੁਹਾਡੇ ਵੀ ਖੋ ਖੂ ਕੇ ਭੱਜਣਗੇ, ਦੇਖਿਓ ਕੀ ਹੋਊਗਾ।
ਜੀ ਜੀ। ਤੇ ਇਹ ਪੁਲਿਸ ਦੀ ਮੌਜੂਦਗੀ 'ਚ?
ਪੁਲਿਸ ਦੀ ਮੌਜੂਦਗੀ 'ਚ ਹੁਣ ਜਾਇਦਾਦਾਂ ਤੇ ਕਬਜ਼ੇ ਹੁੰਦੇ ਆ।
ਜੀ।
ਆ ਖੜੇ ਆ ਇੱਕ, ਇਹਨਾਂ ਦੀ ਜਾਇਦਾਦ ਤੇ ਕਬਜ਼ੇ ਕੀਤੇ ਹੋਏ ਆ।
ਜੀ।
ਇੱਕ ਉਹ ਮੇਰੇ ਕੋਲ ਉੱਤੇ ਆਈ ਬੈਠੀ ਆ, ਉਹਦੇ ਤੇ ਜਾਇਦਾਦ ਤੇ ਕਬਜ਼ਾ।
ਅੱਛਾ ਜੀ।
ਵੀਹ ਵੀਹ ਕਰੋੜ, ਚਾਰ ਚਾਲੀ ਕਰੋੜ ਦੀ ਪ੍ਰਾਪਰਟੀ ਹੈ।
ਜੀ।
ਪੁਲਿਸ ਦੇ ਨਾਲ ਰਲ ਕੇ ਕਬਜ਼ੇ ਹੁੰਦੇ ਆ।
ਜੀ।
ਕਬਜ਼ੇ ਹੋ ਕੇ ਵਿਚਾਰਿਆਂ ਨੂੰ ਪੱਚੀ ਪੈਸੇ ਦੇ ਕੇ ਸਾਰ ਸੂਰ ਦਿੰਦੇ ਆ।
ਜੀ।
ਹੈ ਡਾਕੂ ਡਾਕੂਆਂ ਦਾ ਰਾਜ ਹੈ ਅੱਜ।
ਜੀ।
ਇਹ ਰਾਜ ਨਾ, ਇਹ ਕਨਸਟੀਟਿਊਸ਼ਨ ਦਾ ਰਾਜ ਨਹੀਂ ਹੈ, ਇਹ ਚੰਬਲ ਘਾਟੀ ਦਾ ਰਾਜ ਹੈ।
ਪਤਾ ਲੱਗਿਆ ਕੋਰਟ ਦੇ ਵਿੱਚ ਕੋਈ ਲੜਾਈ ਝਗੜਾ ਹੋਇਆ ਸੀ, ਹੋਇਆ ਕੀ ਸੀਗਾ ਸਰ?
ਉੱਥੇ ਦੋਨਾਂ ਦੀ ਦੋਨਾਂ ਪਾਰਟੀਆਂ ਦੀ ਨਾ ਕੋਈ ਆਪਸ ਵਿੱਚ ਪਹਿਲਾਂ ਹੀ ਲੜਾਈ ਸੀ, ਤਿੰਨ ਸੌ ਸੱਤ ਦਾ ਮੁਕੱਦਮਾ ਸੀ ਤੇ ਉਹਦੇ ਮੁਕੱਦਮੇ ਦੇ ਸੰਬੰਧ ਵਿੱਚ ਅਸੀਂ ਨਾ ਵੈਰੀਫਾਈ ਕਰ ਰਹੇ ਹੈਗੇ ਵੀ ਕਿਹੜੇ ਪਾਰਟੀਆਂ ਕਿਹੜੇ ਹੈਗੇ ਆ।
ਠੀਕ ਹੈ ਜੀ।
ਦੋ ਬੰਦਿਆਂ ਦੇ ਨਾਰਮਲ ਸੱਟਾਂ ਲੱਗੀਆਂ, ਉਹ ਆਪਾਂ ਨੂੰ ਸਿਵਲ ਹਸਪੀਟਲ ਭੇਜ ਦਿੱਤਾ ਹੈ।
ਠੀਕ ਹੈ ਜੀ। ਅੱਛਾ ਜੀ, ਤੇ ਸਰ ਜਿਹੜੀਆਂ ਦੋ ਪਾਰਟੀਆਂ ਲੜੀਆਂ, ਉਹ ਦੋਨੋਂ ਇੱਥੇ ਪੇਸ਼ੀ ਭੁਗਤਣ ਆਏ ਸੀਗੇ?
ਹਾਂਜੀ ਹਾਂਜੀ, ਦੋਨਾਂ ਦੀਆਂ ਤਰੀਕ ਸੀਗੀ ਅੱਜ ਦੀ ਜੀ।
ਅੱਛਾ ਜੀ, ਦੋਨਾਂ ਦੀ ਤਰੀਕ ਸੀ।
ਹਾਂਜੀ,
ਠੀਕ ਹੈ ਜੀ।
ਮਤਲਬ ਉਹਨਾਂ ਵੱਲੋਂ ਕਿਸੇ ਬੰਦੇ ਵੱਲੋਂ ਬੰਦੇ ਬੁਲਾਏ ਗਏ, ਬਾਹਰੋਂ ਬੰਦੇ ਆ ਕੇ ਕੁੱਟ ਕੇ ਗਏ ਜਾਂ ਕਿਸ ਕਿਸ ਤਰ੍ਹਾਂ ਆਪਸ 'ਚ ਝਗੜਾ ਹੋਇਆ?
ਇਹ ਹਜੇ ਵੈਰੀਫਾਈ ਕਰ ਰਹੇ ਹੈਗੇ ਐਵੇਂ ਆਪਾਂ ਉਹਨਾਂ ਬਾਰੇ ਪਤਾ ਕਰ ਰਹੇ ਹਾਂ ਵੀ ਕਿਹੜੇ ਬੰਦੇ ਸੀ, ਦੋਨਾਂ ਪਾਰਟੀਆਂ ਦੇ ਕਿਹੜੇ ਹੈਗੇ, ਕਿਹੜੇ ਮੁਕੱਦਮੇ ਦੇ ਵਿੱਚ ਆਏ ਹੈਗੇ ਆ, ਕਿੰਨੇ ਬੰਦੇ ਹੈਗੇ, ਉਹਨਾਂ ਦਾ ਆਪਾਂ ਸਾਰੇ ਵੈਰੀਫਾਈ ਕਰ ਰਹੇ ਹਾਂ।
ਸਰ, ਇਹ ਕਿਹੜੇ ਫਲੋਰ 'ਤੇ ਹੋਇਆ ਤੇ ਕਦੋਂ ਹੋਇਆ?
ਇਹ ਫਸਟ ਫਲੋਰ ਤੇ ਹੋਇਆ, ਪ੍ਰੀਤੀ ਸਜੂਗਾ ਦੀ ਕੋਰਟ ਦੇ ਵਿੱਚ ਹੋਇਆ ਹੈਗਾ।
ਠੀਕ ਹੈ, ਥੋੜ੍ਹਾ ਥੱਲੇ ਕਰੀਏ।
ਹਾਂਜੀ ਹਾਂਜੀ, ਬਾਹਰ ਹੋਇਆ ਕੋਰਟ ਦੇ, ਕੋਰਟ ਦੇ ਬਾਹਰ ਹੀ ਹੋਇਆ।
ਠੀਕ ਹੈ ਜੀ। ਕੋਰਟ ਦੇ ਬਾਹਰ ਹੋਇਆ। ਤੇ ਸਰ ਤੇ ਸਰ ਜਿਨ੍ਹਾਂ ਦੋਨਾਂ ਦੇ ਸੱਟਾਂ ਲੱਗੀਆਂ, ਉਹ ਨੋਰਮਲ ਸੱਟਾਂ ਜਾਂ ਜ਼ਿਆਦਾ?
ਨੋਰਮਲ ਸੱਟਾਂ ਹੈਗੀਆਂ, ਉਹਨਾਂ ਨੂੰ ਸਿਵਲ ਹਸਪੀਟਲ ਪੰਜਾਬ ਭੇਜ ਦਿੱਤਾ ਗਿਆ। ਹਾਂ, ਕੜੇ ਕੁੜੇ ਮਾਰੇ ਗਏ ਦੋਨਾਂ ਪਾਰਟੀਆਂ ਦੇ। ਹਾਂਜੀ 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 ਹਾਂਜੀ,
ਦੋਨਾਂ ਪਾਰਟੀਆਂ ਦੇ? ਤੇ ਸਰ
ਉਹਨੂੰ ਉਸ ਤੋਂ ਬਾਅਦ ਦੇਖਦੇ ਹਾਂ, ਸਾਰੀ ਕਾਰਵਾਈ ਕਰਾਂਗੇ ਜੀ ਦੋਨਾਂ ਪਾਰਟੀਆਂ ਦਾ।
ਤੇ ਸਰ ਜਿਹੜਾ ਤਿੰਨ ਸੌ ਸੱਤ ਦਾ ਮਾਮਲਾ ਤੁਸੀਂ ਕਹਿ ਰਹੇ ਹੋ, ਇਹ ਕਿਹੜੇ ਥਾਣੇ ਦਾ ਕੁਝ ਪਤਾ ਜੀ?
ਹਾਂ, ਜਗਰਾਉਂ ਥਾਣੇ ਦਾ ਪਤਾ ਲੱਗਿਆ ਸੀਗਾ, ਇੱਕ ਸੌ ਉੱਨੀ ਵਟਾ ਇਹ ਬਾਈ ਆ ਮੁਕੱਦਮਾ ਨੰਬਰ ਹੈਗਾ ਜੀ,
ਅੱਛਾ ਜੀ, ਤੇ ਉਹਨਾਂ ਦੇ ਨਾਂ ਨੂੰ ਜੀ ਜਿਨ੍ਹਾਂ ਦੇ ਜਿਨ੍ਹਾਂ ਦੇ ਉਹਨਾਂ ਦੇ ਨਾਂ ਨੂੰ ਜਿਨ੍ਹਾਂ ਦੇ ਸੱਟਾਂ ਲੱਗੀਆਂ, ਜਿਹੜੇ ਭੁਗਤਣ ਆਏ ਸੀ,
ਇੱਕ ਸੌ ਤਰਿਆਨਵੇਂ ਬਟਾ ਬਾਈ। ਉਹ ਉਹਨਾਂ ਦੇ ਵਿੱਚ ਹਜੇ ਵੈਰੀਫਾਈ ਕਰਦੇ ਨਾ, ਉਹਨਾਂ ਦੇ ਨਾਂ ਦਾ ਪਤਾ ਨਹੀਂ। ਉਹ ਤਿੰਨ ਬੰਦੇ ਭੇਜੇ ਹੈਗੇ ਹੈਗੇ ਗੋਬਿੰਦ ਸਿੰਘ ਤੇ ਬਲਜੀਤ ਤੇ ਗੁਰਮੇਲ, ਜਿਨ੍ਹਾਂ ਦੇ ਸੱਟਾਂ ਲੱਗੀਆਂ ਹੈ।
ਤੇ ਕਿਹੜੇ ਸਿਵਲ ਹਸਪੀਟਲ ਭੇਜੇ? ਜਗਰਾਉਂ, ਲੁਧਿਆਣੇ?
ਸਿਵਲ ਸਿਵਲ ਹਸਪੀਟਲ ਇੱਥੇ ਲੁਧਿਆਣੇ।
ਤੇ ਆਏ ਉਹ ਜਗਰਾਉਂ ਤੋਂ ਸੀਗੇ?
ਹਾਂਜੀ, ਆਏ ਜਗਰਾਉਂ ਤੋਂ ਆਏ ਸੀਗੇ ਜੀ ਸਾਰੇ।
ਠੀਕ ਹੈ ਜੀ।
ਤੇ ਜਿਹੜੇ ਫੱਟੜ ਹੋਏ ਆ ਸਰ, ਇਹ ਦੋਵੇਂ ਇੱਕੋ ਪਾਰਟੀ ਦੇ, ਦੋਨਾਂ ਵੱਖ- ਦੋਨਾਂ ਪਾਰਟੀ ਦੇ ਬੰਦੇ ਫੱਟ ਇੱਕੋ ਪਾਰਟੀ ਦੇ ਬੰਦੇ ਫੱਟੜ ਹੋਏ ਆ।
ਹਾਂਜੀ, ਇੱਕੋ ਪਾਰਟੀ ਦੇ। ਹਾਂ, ਅਜੇ ਵੈਰੀਫਾਈ ਕਰ ਰਹੇ ਹਾਂ। ਵੈਸੇ ਇੱਕੋ ਪਾਰਟੀ ਦੇ ਜਦੋਂ ਇਕੱਠੇ ਸੀਗੇ ਬੈਠੇ, ਫਿਰ ਤਾਂ ਇੱਕੋ ਪਾਰਟੀ ਦੇ ਹੋਣਗੇ ਜੀ।